ਆ ਤੁਸੀਂ ਡਿਸਕ੍ਰਿਪਸ਼ਨ ਪੜ੍ਹੀ ਹੋਣਾ ਵਾ, Jott Mangiana ਨੂੰ ਜਵਾਬ। ਮੰਗਿਆਣੇ ਵਾਲਾ ਨਹੀਂ ਹੈਗਾ ਇਹ, ਇਹ ਜੋਤ ਮੰਗ ਖਾਣਾ। ਇਹਦੀ ਔਕਾਤ ਦੱਸਣੀ ਅੱਜ ਇਹਨੂੰ, ਬਸ ਹੋਰ ਕੁਛ ਨਹੀਂ, ਇਹਦੀ ਔਕਾਤ ਹੀ ਦੱਸਣੀ ਹੈ ਇਹਨੂੰ। ਇਹਨੇ ਕੱਲ ਵੀਡੀਓ ਪਾਈ ਆ ਮੇਰੇ ਖਿਲਾਫ, ਕਾਫੀ ਉਲਟ, ਕਾਫੀ ਗਲਤ ਬੋਲਿਆ ਇਹ ਜੋਤ ਮੰਗ ਖਾਣਾ। ਇਹਦੀ ਔਕਾਤ ਹੀ ਅੱਜ ਮੈਂ ਦਿਖਾਉਣਾ ਤੁਹਾਨੂੰ, ਇਹਦੀ ਔਕਾਤ ਹੈ ਕੀ ਆ। ਸਤਿ ਸ਼੍ਰੀ ਅਕਾਲ ਭੈਣੇ, ਠੀਕ ਹੋ ਭੈਣੇ? ਦੇਖੋ, 2-3 ਦਿਨ ਪਹਿਲਾਂ ਮੈਂ ਇੱਕ ਚੈਟ ਪਾਈ ਸੀਗੀ Jott Mangiana ਨੇ ਜਿਹੜੀ ਮੈਨੂੰ ਕੀਤੀ ਸੀਗੀ brown kudi, ਆਪਣੇ brown kudi ਦੇ ਰਿਗਾਰਡਿੰਗ। ਉਹ ਚੈਟ 2-3 ਚੈਨਲ ਵਾਲਿਆਂ ਨੇ ਵੀ ਪਾਈ ਸੀ, ਮੈਂ ਵੀ ਪਾਈ ਸੀ, ਤੇ ਇੱਕ ਆਪਣਾ ਵੀਰ ਆ ਅਮਨ ਬੈਨੀਪਾਲ, ਇੱਕ ਉਹਨੇ ਵੀ ਪਾਈ ਸੀ ਆਪਣੇ ਨਾਲ। ਮੈਂ ਵੀਡੀਓ ਬਣਾ ਕੇ ਵੀ ਪਾਈ ਸੀ, ਨਾਲ ਮੈਂ ਵੀਡੀਓ ਬਣਾ ਕੇ ਵੀ ਪਾਈ ਸੀਗੀ ਕਿ ਭਾਈ ਆਹ ਵੀਡੀਓ ਚੈੱਕ ਕਰ ਲਓ ਫੋਟੋਆਂ ਦੇ ਨਾਲ। ਆਹ ਵੀਡੀਓ ਦੇ ਉੱਪਰ ਜਿਹੜਾ ਤੁਸੀਂ ਦੇਖੋ, ਇੱਕ ਜਦੋਂ ਮੈਂ ਵੀਡੀਓ ਪਾਈ ਸੀਗੀ, ਉਹ ਹਰੇਕ ਵੀਡੀਓ ਵਿੱਚ ਨਾਲ ਅਟੈਚ ਆ ਉਹ ਕੱਲੇ। ਦੇਖੋ, ਐਸਐਮਐਸ ਬਣ ਸਕਦੇ ਆ, ਵੀਡੀਓ ਤਾਂ ਨਹੀਂ ਬਣ ਸਕਦੀ ਕੋਈ ਫੇਕ। ਮੈਨੂੰ ਦੱਸ ਦਿਓ ਜੇ ਫੇਕ ਬਣਦੀ ਆ। ਜਦੋਂ ਐਸਐਮਐਸ ਬਣਾ, ਐਸਐਮਐਸ ਮੈਂ ਵੀਡੀਓ ਬਣਾਈ ਐਸਐਮਐਸਾਂ ਦੀ, ਜਦੋਂ ਨੰਬਰ ਦੇ ਉੱਪਰ ਕਲਿੱਕ ਕਰਦੇ ਆ, ਉਹ ਅੱਗੇ ਨੰਬਰ ਉਹਦਾ ਨਿਕਲਦਾ ਜੋਤ ਮੰਗ ਖਾਣੇ ਦਾ, ਮੰਗ ਖਾਣੇ ਦਾ। ਅੱਜ ਇਹਨੂੰ ਮੈਂ ਇਹਦੀ ਔਕਾਤ ਹੀ ਇਹਨੂੰ ਦੱਸੂਗਾ, ਇਹਨੂੰ ਬੰਦੇ ਦਾ ਪੁੱਤ ਬਣਾਉਂਗਾ ਜਾਂ ਜਿਹੜਾ ਇਹ ਕੱਲ ਗਲਤ ਬੋਲਿਆ ਸਾਨੂੰ। ਦੇਖੋ, ਇਹਨੇ ਕੱਲ ਗੱਲ ਕਹੀ ਆ ਕਿ ਫੇਕ ਆ ਉਹ ਚੈਟ, ਕਹਿੰਦਾ ਇਹ ਫੇਕ ਆ। ਲੈ ਮੈਂ ਇਹਨੂੰ open challenge ਦਿੰਨਾ, ਗੁਰੂ ਘਰ ਦੇ ਵਿੱਚ ਖੜ ਕੇ ਇਹ ਗੱਲ ਕਹਿ ਦੇਵੇ ਕਿ ਚੈਟ ਫੇਕ ਆ, ਠੀਕ ਹੈ? ਗੁਰੂ ਘਰ ਦੇ ਵਿੱਚ ਖੜ ਕੇ ਚੈਟ ਫੇਕ ਕਹਿ ਦੇਵੇ, ਕਿ ਗੁਰੂ ਘਰ 'ਚ ਖੜ ਕੇ ਕਹਿ ਦੇਵੇ ਕਿ ਇਹ ਚੈਟ ਇਹਨੇ ਨਹੀਂ ਭੇਜੀ ਮੈਨੂੰ, ਐਸਐਮਐਸ ਨਹੀਂ ਕੀਤੇ brown kudi ਦੇ ਰਿਗਾਰਡਿੰਗ। ਗੁਰੂ ਘਰ ਖੜ ਕੇ ਕਹਿ ਦੇਵੇ ਕਿ ਫੇਕ ਆ। ਜੇ ਕੱਲ ਨੂੰ ਮੈਂ ਇਹਨੂੰ open challenge ਦਿੰਨਾ, open challenge, ਆਪਣੇ 4 ਪੱਤਰਕਾਰ ਇਕੱਠੇ ਕਰ ਲੈ, 4 ਮੈਂ ਕਰ ਲੈਣਾ, ਬਠਿੰਡੇ ਆ ਜਾ, ਬਠਿੰਡੇ ਇਹਦੇ ਏਰੀਏ 'ਚ ਹੀ ਆ ਜਾ। ਜੇ ਉੱਥੇ ਚੈਟ ਫੇਕ ਨਿਕਲੀ, ਮੈਂ ਜੋਤ ਮੰਗ ਖਾਣੇ ਆ ਤੇਰੇ ਪੈਰੀ ਹੱਥ ਲਾਉਂਗਾ। ਜੇ ਓਰੀਜਨਲ ਲੱਗੀ, ਤੂੰ ਮੇਰੇ ਪੈਰੀ ਹੱਥ ਲਾਏਂਗਾ? ਕਰ ਚੈਲੰਜ ਐਕਸੈਪਟ ਜੇ ਇੱਕ ਪਿਓ ਦਾ ਪੁੱਤ ਆ ਤੂੰ ਆਪਣੇ ਦਾ, ਕਰ ਚੈਲੰਜ ਐਕਸੈਪਟ ਜੇ ਆਪਣੇ ਪਿਓ ਦਾ ਪੁੱਤ ਆ ਦਾ, ਕਰ ਚੈਲੰਜ ਐਕਸੈਪਟ। ਮੈਂ ਦੁਬਾਰਾ ਕਹਿ ਰਿਹਾ ਨਾ, 4-5 ਪੱਤਰਕਾਰ ਉਹ ਆਪਣੇ ਲਿਆਵੇ, 4-5 ਪੱਤਰਕਾਰ ਮੈਂ ਲਿਆਊਂ ਆਪਣੇ। ਜਿਹੜੀ ਚੈਟ ਮੈਂ ਲਾਈਵ ਭੇਜ ਆਪਣੇ ਉੱਤੇ ਪਾਈ ਆ, ਆਪਣੇ ਪੇਜਾਂ ਤੇ ਪਾਈ, ਆਪਣੇ ਪੇਜ ਤੇ ਪਾਈ ਆ ਇਹਦੀ ਜੋਤ ਮੰਗ ਖਾਣੇ ਦੀ, ਜੇ ਉਹ ਚੈਟ ਫੇਕ ਨਿਕਲੀ, 8 ਬੰਦੇ 10 ਬੰਦਿਆਂ ਦੇ ਵਿੱਚ ਉਹ ਕਿਸੇ ਨੇ ਵੀ ਚੈੱਕ ਕਰਕੇ ਫੇਕ ਨਿਕਲੀ, ਮੈਂ ਸਾਰੇ ਲਾਈਵ ਹੋ ਕੇ ਜੋਤ ਮੰਗ ਖਾਣੇ ਦੇ ਪੈਰਾਂ ਨੂੰ ਹੱਥ ਲਾਉਂਗਾ ਤੇ ਮਾਫੀ ਮੰਗੂੰਗਾ ਪੈਰਾਂ 'ਚ ਬਹਿ ਕੇ।
ਜੇ ਓਰੀਜਨਲ ਨਿਕਲੀ, ਫਿਰ ਇਹ ਪੁੱਛੋ ਇਹਨੂੰ ਕਿ ਇਹ ਮੇਰੇ ਪੈਰੀ ਹੱਥ ਲਾ ਕੇ ਮੇਰੇ ਪੈਰਾਂ 'ਚ ਬਹਿ ਕੇ ਮਾਫੀ ਮੰਗੂਗਾ? ਇਹ ਕਰੇ ਚੈਲੰਜ ਐਕਸੈਪਟ ਜੇ ਇੱਕ ਪਿਓ ਦਾ ਪੁੱਤ ਆ ਇਹ। ਦੂਜੀ ਗੱਲ, ਇਹ ਮੈਨੂੰ ਕਹਿੰਦਾ ਮੇਰੇ ਕੋਲ ਬਹੁਤ ਕੁਝ ਆਇਆ ਪਿਆ, ਬਹੁਤ ਕੁਝ ਆਇਆ ਪਿਆ ਤੁਹਾਡੇ ਖਿਲਾਫ। ਜੇ ਤੂੰ ਇੱਕ ਪਿਓ ਦਾ ਪੁੱਤ ਆ ਨਾ, ਪਾ ਦੇ ਨੈਟ ਤੇ। ਤੈਨੂੰ ਖੁਦ ਕਹਿੰਦੇ ਪਏ ਆ, ਜੇ ਇੱਕ ਪਿਓ ਦਾ ਪੁੱਤ ਆ ਤਾਂ ਪਾ ਨੈਟ ਤੇ ਮੇਰੇ ਖਿਲਾਫ ਜਿੰਨਾ ਕੁਝ ਤੇਰੇ ਕੋਲ ਆਇਆ ਹੋਇਆ, ਠੀਕ ਨਹੀਂ? ਜਿੱਦਾਂ ਮੈਂ ਓਰੀਜਨਲ ਪਾਇਆ ਨਾ, ਨਾਲ ਵੀਡੀਓ ਜ਼ਰੂਰ ਪਾਈ ਕਿ ਨੰਬਰ ਦੇ ਉੱਪਰ ਕਲਿੱਕ ਕਰਕੇ ਦੇਖੋ, ਇੱਕ ਐਸਐਮਐਸ ਕੀਤੇ। ਜਦੋਂ ਨੰਬਰ ਦੇ ਉੱਪਰ ਕਲਿੱਕ ਕਰੋਗੇ, ਅੱਗੇ ਨੰਬਰ ਮੇਰੇ ਉਹਦਾ ਹੀ ਨਿਕਲ ਰਿਹਾ ਵਾ। ਜਿਹੜੇ ਮੈਂ ਪਾਈ ਆ ਨਾ, ਇੱਕ ਐਸਐਮਐਸ ਦੀ ਚੈਟ ਪਾਈ ਆ brown kudi ਵਾਲੀ, ਜਿਹੜੀਆਂ ਨੇ ਜੋਤ ਮੰਗ ਖਾਣੇ ਨੇ, ਉਹਦੇ ਵਿੱਚ ਸਾਫ਼ ਲਿਖ ਰਿਹਾ, ਕਹਿੰਦਾ ਇਹ ਫੋਲੋਵਰਾਂ ਦੀ ਲੜਾਈ ਕਰਕੇ ਉਸ ਕੁੜੀ ਨੂੰ ਬਦਨਾਮ ਕਰ ਰਿਹਾ, brown kudi ਨੂੰ, ਸਿਰਫ ਫੋਲੋਵਰਾਂ ਦੀ ਲੜਾਈ ਕਰਕੇ। ਪੜ੍ਹ ਲਓ ਚੈਟ ਦੇ ਵਿੱਚ ਕੀ ਕੁਝ ਲਿਖਿਆ ਹੋਇਆ। ਦੇਖੋ, ਉਸ ਕੁੜੀ ਦਾ ਘਰੇਲੂ ਮਸਲਾ, ਇਹ ਕੌਣ ਹੁੰਦਾ? ਇਹਨੇ ਮੇਰੇ ਤੋਂ ਵੀ ਮਦਦ ਮੰਗੀ, ਕਹਿੰਦਾ ਬਾਈ ਮੇਰੇ ਆਪਣੇ brown kudi ਦੇ ਰਿਗਾਰਡਿੰਗ ਤੁਸੀਂ ਵੀ ਵੀਡੀਓ। ਅਸੀਂ ਕਿਉਂ ਪਾਈਏ ਯਾਰ? ਉਹਨਾਂ ਦਾ ਪਰਿਵਾਰਕ ਮਸਲਾ ਵਾ, ਠੀਕ ਨਹੀਂ? ਉਹਨਾਂ ਦਾ ਆਪਣੇ ਪਰਿਵਾਰ 'ਚ ਉਹਦੇ ਸਹੁਰਿਆਂ ਨਾਲ ਜੇ ਰੌਲਾ ਚੱਲਦਾ ਤਾਂ ਪਰਿਵਾਰਕ ਮਸਲਾ, ਮੈਂ ਕਿਉਂ ਪਾਵਾਂ? ਜਦੋਂ ਉਹ ਕੁੜੀ ਨੇ ਨਹੀਂ ਕੁਛ ਤੈਨੂੰ ਕਿਹਾ, ਨਾ ਤੇਰਾ ਨਾਮ ਲਿਆ, ਨਾ ਉਹਦੇ ਉਹ, ਤੂੰ ਕੌਣ ਹੁੰਦਾ ਓਏ? ਇਹਨੇ ਐਸਐਮਐਸ ਕੀਤੇ ਮੈਨੂੰ, ਦੇਖੋ ਐਸਐਮਐਸ ਧਿਆਨ ਨਾਲ ਪੜੋਗੇ, ਉਹਦੇ ਵਿੱਚ ਲਿਖਿਆ ਵੀ ਹੋਇਆ ਬਕਾਇਦਾ ਕਿ ਮੇਰੇ ਇੰਨੇ ਫੋਲੋਵਰ ਵੱਧ ਗਏ ਕਿ brown kudi ਦੇ ਮੈਂ ਅਗੇਂਸਟ ਵੀਡੀਓ ਪਾਈ, ਇੰਨੇ ਫੋਲੋਵਰ ਵੱਧ ਗਏ ਮੇਰੇ, ਠੀਕ ਨਹੀਂ? ਹੁਣ ਮੈਂ ਉਹੀ ਐਸਐਮਐਸ ਦੇ ਨਾਲ ਵੀਡੀਓ ਤਾਂ ਹੀ ਪਾਈ ਸੀ ਕਿ ਦੇਖੋ ਫੇਕ ਵੀਡੀਓ ਨਹੀਂ ਬਣਾ ਸਕਦੇ ਆਪਾਂ, ਫੇਕ ਐਸਐਮਐਸ ਤਾਂ ਬਣ ਜਾਣਗੇ ਮੰਨ ਲਿਆ। ਜਦੋਂ ਤੁਸੀਂ ਉੱਪਰ ਨੰਬਰ ਦਿੱਤਾ ਹੈ, ਉੱਤੇ ਕਲਿੱਕ ਕਰੋਗੇ, ਜੋਤ ਮੰਗ ਖਾਣੇ ਦਾ, ਮੰਗ ਖਾਣੇ ਦਾ ਨੰਬਰ ਨਿਕਲ ਰਿਹਾ ਉੱਪਰ। ਮੈਂ ਇਹਨੂੰ ਇਹ ਕਹਿਣਾ, ਜੇ ਤੂੰ ਆਪਣੇ ਇੱਕ ਪਿਓ ਦਾ ਵਾ ਨਾ, ਆਪਣੇ ਅਸਲ ਪਿਓ ਦਾ ਪੁੱਤ ਆ, ਤਾਂ ਕਰ ਚੈਲੰਜ ਐਕਸੈਪਟ, ਆ ਜਾ। ਜੇ ਚੈਟ ਫੇਕ ਨਿਕਲੀ, ਮੈਂ ਤੇਰੇ ਪੈਰੀ ਹੱਥ ਲਾ ਕੇ ਤੇਰੇ ਪੈਰੀ ਪੈਰੀ ਬੈਠੂੰਗਾ। ਜੇ ਚੈਟ ਸੱਚੀ ਨਿਕਲੀ, ਓਰੀਜਨਲ ਨਿਕਲੀ, ਰੀਅਲ, ਤਾਂ ਫਿਰ ਤੂੰ ਮੇਰੇ ਪੈਰੀ ਹੱਥ ਲਾ ਕੇ ਪੈਰਾਂ 'ਚ ਬੈਠੇਗਾ, ਮੰਗੇਗਾ ਮਾਫੀ, ਕਰ ਚੈਲੰਜ ਐਕਸੈਪਟ। ਦੂਜੀ ਗੱਲ, ਤੂੰ ਕਹਿੰਦਾ ਪਿਆ ਮੇਰੇ ਕੋਲ ਤੇਰਾ ਬਹੁਤ ਕੁਝ ਪਿਆ, ਪਾ ਦੇ ਨੈਟ ਤੇ, ਪਾ ਜੇ ਇੱਕ ਪਿਓ ਦਾ ਪੁੱਤ ਆ, ਪਾਸ ਪਾ। ਮੈਂ ਤੈਨੂੰ ਖੁਦ ਕਹਿੰਦਾ ਪਾ, ਜੇ ਹੈਗਾ ਤਾਂ ਪਾ, ਠੀਕ ਨਹੀਂ? ਤੀਜੀ ਗੱਲ, ਇਹ ਕਹਿੰਦਾ ਇੱਕ ਮੈਨੂੰ ਇਹ ਨੇ ਉਹ ਕਿਹਾ ਵਾ ਆਪਣੇ, ਕਹਿੰਦਾ ਇਹ ਮੇਰੇ ਤੋਂ ਉਹ ਕਰਦੇ ਸੀਗੇ ਜੀ ਫੋਲੋਵਰ ਫਲਾਣਾ। ਯਾਦ ਕਰ ਯਾਦ, ਉਹ ਮੰਗ ਖਾਣੀ ਔਕਾਤ ਆ ਤੇਰੀ, ਉਹ ਮੰਗ ਖਾਣੀ ਯਾਦ ਆ ਤੇਰੀ ਮੰਗ ਖਾਣੀ। ਤੂੰ ਮੈਨੂੰ ਕੁੱਤਾ ਕਿਹਾ ਨਾ, ਕੁੱਤਾ ਮੈਨੂੰ ਕਹਿਣਾ ਪਿਆ ਵਾ ਕਿ ਹਲਕਿਆ ਹੋਇਆ ਕੁੱਤੇ ਫਿਰਦੇ ਆ ਇਹ। ਮੈਂ ਤੈਨੂੰ ਅੱਜ ਦੱਸਦਾ ਹੁੰਦਾ ਕੌਣ ਹਲਕਿਆ ਹੋਇਆ। ਯਾਦ ਕਰ ਜਦ ਤੈਂ ਮੈਨੂੰ ਕਾਲ ਕੀਤੀ ਸੀ, ਲਗਾਤਾਰ 2 ਦਿਨ 3 ਦਿਨ ਕਾਲ ਕਰਦਾ ਰਿਹਾ ਸੀ ਕਿ ਬਾਈ ਮੇਰੇ ਨਾਲ ਇੱਕ ਵਾਰ ਵੀਡੀਓ ਕਰ ਲਓ, ਬਾਈ ਇੱਕ ਵਾਰ ਮੇਰੇ ਨਾਲ ਵੀਡੀਓ ਕਰ ਲਓ, ਬਾਈ ਇੱਕ ਵਾਰ ਪਲੀਜ਼ ਮੇਰੇ ਨਾਲ ਭਾਨੇ ਤੇ ਲੱਖੇ ਦੇ ਰਿਗਾਰਡਿੰਗ ਵੀਡੀਓ ਕਰ ਲਓ। ਫਿਰ ਤੂੰ ਉਹਨਾਂ ਤੋਂ ਪੈਸੇ ਲੈ ਕੇ ਵੀਡੀਓ ਡਿਲੀਟ ਕਰਤੀ, ਨਹੀਂ ਕੀਤੀ ਤਾਂ ਕਹਿ।
ਠੀਕ ਨਹੀਂ? ਇਹ ਔਕਾਤ ਆ ਰਣਜੋਤ ਦੀ, ਜਿਹੜੀ ਤੂੰ ਫੋਲੋਅਰਾਂ ਦੀ ਗੱਲਾਂ ਕਰਦਾ ਨਾ, ਜਿਹੜੀ ਤੂੰ ਔਕਾਤ ਦੀ ਗੱਲਾਂ ਕਰਦਾ ਵਾ, ਇਹ ਔਕਾਤ ਆ ਰਣਜੋਤ ਦੀ। ਮੈਂ ਨਹੀਂ ਤੈਨੂੰ ਫੋਨ ਕੀਤਾ ਸੀ, ਮੈਂ ਨਹੀਂ, ਦਿਖਾ ਦੇ ਜੇ ਮੈਂ ਤੈਨੂੰ ਫੋਨ ਕੀਤਾ। ਚੜ੍ਹ ਗੁਰਦੁਆਰੇ, ਮੈਂ ਵੀ ਆਉਣਾ, ਆ ਜਾ ਉੱਥੇ ਕਿਲਾ ਸਾਹਿਬ ਚੱਲਦੇ ਆ ਬਠਿੰਡੇ, ਉੱਥੇ ਹੀ ਚੈਟ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰੂੰ ਮੈਂ, ਠੀਕ ਆ? ਤੂੰ ਮੈਨੂੰ ਫੋਨ ਕਰਕੇ 2-3 ਦਿਨ ਕਿਹਾ ਕਿ ਬਾਈ ਮੇਰੇ ਨਾਲ ਇੱਕ ਵੀਡੀਓ ਕਰ ਲਓ, ਮੇਰੇ ਨਾਲ ਇੱਕ ਵੀਡੀਓ ਕਰ ਲਓ। ਜਦੋਂ ਤੇਰੇ ਨਾਲ ਮੈਂ 50 ਪਤਾ ਨਹੀਂ 55 ਮਿੰਟ ਦੀ ਵੀਡੀਓ ਬਣਾਈ ਸੀਗੀ ਲਾਈਵ ਦੇ ਵਿੱਚ, ਜਦੋਂ ਭਾਨੇ ਤੇ ਲੱਖੇ ਦੇ ਰਿਗਾਰਡਿੰਗ, ਉਹ ਤੇਰੀ ਵੀਡੀਓ ਇੰਨੀ ਚੱਲੀ, ਫਿਰ ਤੂੰ ਪੈਸੇ ਲੈ ਕੇ ਹਫ਼ਤੇ ਬਾਅਦ ਡਿਲੀਟ ਕਰਤੀ ਲੱਖੇ ਭਾਨੇ ਤੋਂ। ਨਹੀਂ ਕੀਤੀ ਤਾਂ ਕਹਿ, ਨਹੀਂ ਕੀਤੀ ਤਾਂ ਕਹਿ, ਜੇ ਨਹੀਂ ਕੀਤੀ ਤਾਂ ਕਹਿ, ਠੀਕ ਨਹੀਂ? ਇਹ ਕਹਿੰਦਾ ਪਿਆ, ਕਹਿੰਦਾ ਮੈਂ ਡਿਲੀਟ ਤਾਂ ਕੀਤੀ, ਲੋਕੀ ਗਾਲਾਂ ਕੱਢਦੇ ਸੀ। ਫਿਰ ਲੋਕੀ ਤੈਨੂੰ ਜੇ ਗਾਲਾਂ ਕੱਢਦੇ ਸਾਡੇ ਰਿਗਾਰਡਿੰਗ, ਫਿਰ ਤੂੰ ਹਫਤਾ ਆ ਮੈਨੂੰ ਹੁਣ ਆ ਲੇਟੈਸਟ ਐਸਐਮਐਸ ਕਿਉਂ ਕੀਤੇ brown kudi ਦੇ ਰਿਗਾਰਡਿੰਗ? ਫਿਰ ਮੇਰੇ ਤੋਂ ਮਦਦ ਕਿਉਂ ਮੰਗੀ ਤੂੰ? ਉਦੋਂ ਗਾਲਾਂ ਨਹੀਂ ਕੱਢਦੇ ਸੀ ਤੈਨੂੰ ਕਿ ਰਣਜੋਧ ਕਿਉਂ ਜਾਂਦਾ ਮਦਦ ਮੰਗਣ? ਉਦੋਂ ਗਾਲਾਂ ਨਹੀਂ ਕੱਢੀਆਂ? ਇਸ ਗੱਲ ਦਾ ਇਹ ਜਵਾਬ ਆ। ਇਹਨੂੰ ਇਹ ਪੁੱਛੋ ਕਿ ਜਿਹੜਾ ਇਹਨੇ ਚੈਲੰਜ ਦਿੱਤਾ ਸੀ ਇੱਕ ਨਹਿਰ 'ਚ ਛਾਲ ਮਾਰਨ ਵਾਲਾ, ਇਹਨੇ ਮੰਗ ਖਾਣੇ ਨੇ, ਉਹ ਮੈਂ ਵੀਡੀਓ ਅੱਜ ਮੈਂ ਸਾਰੀਆਂ ਕੱਲੀਆਂ ਕੱਲੀਆਂ ਪਾਉਂਗਾ ਆਪਣੇ ਪੇਜ ਤੇ, ਚੈੱਕ ਕਰ ਲਿਓ। ਇਹਦੇ ਪਿੰਡ ਦੀ ਪੰਚਾਇਤ ਆਈ ਸੀ, ਉਹ ਦੂਜੇ ਬੰਦੇ ਵੀ ਆਏ ਸੀ, ਚੈਲੰਜ ਦੇ ਕੇ ਮੁੱਕਰਿਆ ਸੀ ਇਹ ਬੰਦਾ। ਮੈਂ ਸਾਰੀਆਂ ਵੀਡੀਓ ਚਾੜੂੰਗਾ ਇਹਦੀਆਂ, ਇਹਦੀ ਔਕਾਤ ਹੀ ਦਿਖਾਉਣੀ ਹੈ ਇਹਨੂੰ ਮੈਂ, ਇਹਦੀ ਔਕਾਤ ਹੀ ਦਿਖਾਉਣੀ ਹੈ ਇਹਨੂੰ ਅੱਜ ਮੈਂ। ਮੈਂ ਕਹਿੰਦਾ ਕਰ ਚੈਲੰਜ ਐਕਸੈਪਟ, ਜੇ ਇੱਕ ਪਿਓ ਦਾ ਪੁੱਤ ਆ, ਕਰ ਚੈਲੰਜ ਐਕਸੈਪਟ। ਮੇਰੇ ਕੋਲ ਇਹਦੀ ਚੈਟ ਪਈ ਆ ਬਾਈ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਇਹਦੀ ਚੈਟ ਪਈ ਆ ਜਿਹਦੇ ਵਿੱਚ ਇਹ ਮੰਨਿਆ ਵਾ ਕਿ ਹਾਂ ਮੈਂ ਆਪਣੇ ਪੈਸਿਆਂ ਦੇ ਸਿਗਨੇਚਰ ਕੈਪਸੂਲ ਖਾਨਾ। ਇਹ ਮੰਨਿਆ ਵਾ ਬਾਈ, ਇਹ ਮੰਨਿਆ ਵਾ ਜੋਤ ਮੰਗ ਖਾਣਾ। ਮੈਂ ਮੰਗਿਆ ਨਹੀਂ ਕਹਿਣਾ, ਜੋਤ ਮੰਗ ਖਾਣਾ, ਮੰਗ ਖਾਣਾ ਜੋਤ, ਇਹ ਮੰਨਿਆ ਵਾ। ਮੇਰੇ ਕੋਲ ਚੈਟ ਪਈ ਹੈ ਇਹਦੀ, ਅੱਜ ਉਹ ਵੀ ਮੈਂ ਪਾਉਂਗਾ, ਸਾਰੀ ਦੀ ਸਾਰੀ ਚੈਟ ਪਾਉਂਗਾ ਮੈਂ। ਹਾਂ ਅਸੀਂ ਮੈਂ ਕਹਿੰਦਾ, ਇਹ ਕਹਿੰਦਾ ਨਾ, ਕਹਿੰਦਾ ਇਹਨੂੰ ਫੋਲੋਵਰਾਂ ਦਾ ਨਹੀਂ ਪਤਾ, ਇਹਨੂੰ ਆ ਨਹੀਂ, ਸੱਚੀ ਸਾਨੂੰ ਨਹੀਂ ਪਤਾ ਬਾਈ, ਮੈਨੂੰ ਨਹੀਂ ਪਤਾ, ਮੈਂ ਤਾਂ ਖੁਦ ਕਹਿੰਦਾ ਪਿਆ। ਮੇਰੀ ਇੱਕ ਰੀਲ, ਹੁਣ ਮੈਂ ਤੁਹਾਨੂੰ ਦੱਸਦਾ ਗੱਲ, ਮੇਰੀ ਇੱਕ ਰੀਲ ਆ, ਮੇਰੇ ਇੱਕ ਇੰਟਰਵਿਊ ਹੋਈ ਸੀਗੀ ਅੱਜ ਤੋਂ ਕਾਫੀ ਚਿਰ 7-8 ਮਹੀਨੇ ਪਹਿਲਾਂ ਆਪਣੇ ਮੱਕੜ ਸਾਹਿਬ ਦੇ ਚੈਨਲ ਤੇ SMTV ਦੇ ਉੱਪਰ, ਉਹਦੇ ਵਿੱਚੋਂ ਉਹਨਾਂ ਨਸ਼ੇ ਦੇ ਉੱਪਰ ਹੋਈ ਸੀ ਇੱਕ, ਉਹਦੇ ਵਿੱਚੋਂ ਇੱਕ ਉਹਨਾਂ ਨੇ ਆਪਣੇ ਰੀਲ ਬਣਾ ਕੇ ਉਹਨਾਂ ਦਾ ਇੱਕ ਚੈਨਲ ਆ ਇੰਸਟਾਗ੍ਰਾਮ ਤੇ, ਦਾਸਤਾਨ ਚੈਨਲ ਆ, ਉਹਦੇ ਤੇ ਪਾਤੀ। ਮੈਨੂੰ 3-4 ਮਹੀਨੇ ਬਾਅਦ ਨਾ ਆਪਣੇ ਭਾਜੀ ਦਾ ਮੈਸੇਜ ਆਉਂਦਾ ਸਵੇਰੇ 4 ਵਜੇ, ਠੀਕ ਨਹੀਂ, 4 ਵਜੇ ਮੈਸੇਜ ਆਉਂਦਾ ਵਾ। ਮੈਂ ਕਲਿੱਕ ਕੀਤੀ, ਮੈਂ ਕਿਹਾ ਜੀ ਵਧੀਆ ਗੱਲ ਆ ਜੇ ਤੁਸੀਂ ਆਪਣੇ ਇੰਸਟਾਗ੍ਰਾਮ ਦਾਸਤਾਨ ਚੈਨਲ ਤੇ ਪਾਤੀ, ਕੋਈ ਗੱਲ ਨਹੀਂ। ਫੇਰ ਮੈਂ ਕਿਹਾ ਜੀ ਤੁਸੀਂ ਉਹਨਾਂ ਨੇ ਕਲਿੱਕ ਐ ਗੋਲ ਕੀਤਾ ਹੋਇਆ ਸੀ ਕਿ ਦੇਖ ਐ ਨਹੀਂ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਉਹਨਾਂ ਦੇ ਬੰਦੇ ਨੂੰ ਵੀ ਪੁੱਛਿਆ ਕਿ 3.5 ਦਾ M ਦਾ ਮਤਲਬ ਕੀ ਹੁੰਦਾ, ਮੈਨੂੰ ਨਹੀਂ ਪਤਾ, ਸਾਡੀ ਲੜਾਈ ਨਹੀਂ ਹੈਗੀ ਫੋਲੋਵਰਾਂ ਦੀ, ਮੈਂ ਖੁਦ ਕਹਿਣਾ ਪਿਆ ਮੈਨੂੰ ਨਹੀਂ ਪਤਾ M ਤੇ। ਮੈਨੂੰ ਬਾਅਦ ਚੋਂ ਦੱਸਿਆ ਉਹਨੇ, ਕਹਿੰਦਾ ਬਾਈ K ਦਾ ਇਹ ਮਤਲਬ ਹੁੰਦਾ, M ਦਾ ਇਹ ਮਤਲਬ ਹੁੰਦਾ। ਉਹਨਾਂ ਦੀ ਟੀਮ ਦੇ ਬੰਦੇ ਨੇ ਮੈਨੂੰ, ਜਿਹਨੇ ਇੰਟਰਵਿਊ ਮੇਰੀ ਕੀਤੀ ਸੀਗੀ, ਉਹ ਬੰਦੇ ਨੂੰ ਮੈਂ ਲਾਈਵ 'ਚ ਲਿਆਉਂ, ਮੈਂ ਖੁਦ ਪੁੱਛਿਆ ਉਹਨੂੰ ਉਹ ਕਹਿੰਦਾ ਬਾਈ ਇਹ 3.5 M। ਮੈਂ ਕਿਹਾ ਇਹਦਾ ਮਤਲਬ ਕੀ ਹੋਇਆ? ਕਹਿੰਦਾ ਜੀ ਬਾਈ ਸਾਡੇ ਚੈਨਲ ਤੇ ਤੁਹਾਡੀ ਰੀਲ ਪਈ ਸੀ, ਸਾਡੇ ਚੈਨਲ ਤੇ ਸਭ ਤੋਂ ਵੱਧ ਰੀਲ ਹੁਣ ਤੱਕ ਤੁਹਾਡੀ ਚੱਲੀ ਆ 3.5 ਮਿਲੀਅਨ। ਮੈਂ ਕਿਹਾ 3.5 ਮਿਲੀਅਨ, 3.5 ਲੱਖ? ਕਹਿੰਦਾ ਨਹੀਂ, 35 ਲੱਖ ਹੋ ਗਿਆ ਬਾਈ। ਕਹਿੰਦਾ ਮੈਂ ਇਹਨੂੰ ਪੁੱਛਿਆ, ਮੈਨੂੰ ਨਹੀਂ ਪਤਾ, ਸਾਡੀ ਲੜਾਈ ਹੋਈ ਨਹੀਂ ਕਿ ਇਹ ਔਕਾਤ ਤੇਰੀ ਆ, ਇਹ ਔਕਾਤ ਤੇਰੇ ਭਾਨੇ ਤੇ ਲੱਖੇ ਦੀ ਆ, ਤੂੰ ਸਾਡੇ ਨਾਲ ਗੱਲ ਕਰੇਂਗਾ ਓਏ ਮੰਗ ਖਾਣੇ ਆ। ਅੱਜ ਤੈਨੂੰ ਮੈਂ ਦੱਸਦਾ, ਮੈਂ ਖੁਦ ਪੁੱਛਿਆ ਉਹਨੂੰ। ਦੇਖੋ ਇਸ ਚੀਜ਼ ਦੇ ਵਿੱਚ ਇਹ ਚੀਜ਼ ਕਿੱਡੀ ਕੁ ਉਹ ਹੋ ਗਈ, ਨਹੀਂ ਪਤਾ, ਕਈ ਚੀਜ਼ਾਂ ਦਾ ਨਹੀਂ ਪਤਾ ਹੁੰਦਾ, ਸਾਨੂੰ ਪਤਾ ਹੀ ਨਹੀਂ ਫੋਲੋਅਰ ਹੁੰਦੇ ਕੀ ਨੇ, ਸਾਨੂੰ ਇਹ ਨਹੀਂ ਪਤਾ ਮਿਲੀਅਨ ਚ ਕਿੰਨੇ ਫੋਲੋਅਰ ਹੁੰਦੇ ਨੇ, ਕੇ ਚ ਕੀ ਹੁੰਦੇ ਆ, ਐਮ ਚ। ਮੈਂ ਇਹਨੂੰ ਪੁੱਛਿਆ, ਉਹ ਬਾਈ ਨੇ ਮੈਨੂੰ, ਮੈਂ ਬਾਈ ਨੂੰ ਵੀ ਲਾਈਵ ਚ ਲਿਆਉਂਗਾ, ਮੱਕੜ ਸਾਹਿਬ ਦੇ ਚੈਨਲ 'ਚ ਹੀ ਕੰਮ ਕਰਦਾ ਮੁੰਡਾ, ਆਪਣੇ ਜਰਨਲਿਸਟ ਆ ਉਹ ਜਿਹੜਾ ਇੰਟਰਵਿਊ ਕਰਦਾ ਹੁੰਦਾ ਦੀਪ, ਹੁਣ ਉਹ ਅਨਮਿਊਟ ਚਲੇ ਗਿਆ। ਉਹ ਕਹਿੰਦਾ ਬਾਈ ਇਹ, ਮੈਂ ਕਿਹਾ 3.5 M 3.5 lakh. ਕਹਿੰਦਾ ਨਹੀਂ ਬਾਈ 3.5 ਲੱਖ ਨਹੀਂ, 35 ਲੱਖ ਚੱਲੀ ਆ ਤੇਰੀ ਰੀਲ। ਫਿਰ ਕੀ ਇਹਦੇ ਪੁੱਛ ਲਿਆ, ਇਹਨੇ ਚੱਕ ਕੇ ਉਹੀ ਗੱਲਾਂ ਕਰੀ ਜਾਂਦਾ ਵਾ। ਅੱਜ ਮੈਂ ਇਹਦੀ ਓਰੀਜਨਲ ਚੈਟ ਪਾਉਂਗਾ, ਹੁਣ ਇੱਕ ਇੱਕ ਚੀਜ਼ ਦੀ ਚੈਟ ਪਾਉਂਗਾ। ਇਹਨੂੰ ਕਹੋ ਜੇ ਪਿਓ ਦਾ ਪੁੱਤ ਆ ਨਾ ਮੇਰੇ ਖਿਲਾਫ, ਤੇਰੇ ਕੋਲ ਜਿੰਨੇ ਸਬੂਤ ਆ ਪਾ ਦੇ ਨੈਟ ਤੇ, ਲੱਗ ਜੂ ਪਤਾ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਦੋਂ ਹੋਣਾ ਜਦ ਤੂੰ ਆਏਂਗਾ ਗੁਰਦੁਆਰੇ। ਆ ਜਾ, ਆ ਜਾ, ਚੜ੍ਹ ਗੁਰਦੁਆਰੇ, ਉੱਥੇ ਪੱਤਰਕਾਰ ਲਿਆ, ਮੈਂ ਵੀ ਲਿਆਉਣਾ। ਜੇ ਪਿਓ ਦਾ ਪੁੱਤ ਆ ਤਾਂ ਚੱਲ ਕਰ ਚੈਲੰਜ ਐਕਸੈਪਟ, ਜਾਂ ਤੂੰ ਮੇਰੇ ਪੈਰੀ ਹੱਥ ਲਾਈਂ ਜਾਂ ਤੂੰ ਮੈਂ ਤੇਰੇ ਲਾਊਂ, ਜੇ ਫੇਕ ਨਿਕਲੀ ਚੈਟ ਉਹ ਜਿਹੜੀ ਮੈਂ ਪਾਈ ਆ। ਇਹਨੇ ਆਪ ਮੰਨਿਆ ਵਾ, ਇਹਨੇ ਆਪ ਮੰਨਿਆ, ਕਹਿੰਦਾ ਜੀ ਮੈਂ ਸਿਗਨੇਚਰ ਕੈਪਸੂਲ ਖਾਨਾ ਬਾਈ, ਆਪਣੇ ਪੈਸਿਆਂ ਦਾ ਖਾਨਾ। ਕਹਿੰਦਾ ਮੈਂ, ਕਹਿੰਦਾ ਕੋਈ ਮੈਨੂੰ ਕਹੇ ਤਾਂ ਸਹੀ ਜੇ ਹਾਂ ਜੇ ਉਹ ਕਰਦਾ ਮੈਂ। ਇਹ ਸਿਗਨੇਚਰ ਕੈਪਸੂਲ ਆਪ ਮੰਨਿਆ ਬਾਈ ਆਪ, ਮੇਰੇ ਕੋਲ ਚੈਟ ਪਈ ਐ ਇਹਦੀ ਕਿ ਹਾਂ ਮੈਂ ਖਾਨਾ। ਕਹਿੰਦਾ ਮੈਂ, ਕਹਿੰਦਾ ਆਪਣੇ ਪੈਸਿਆਂ ਦਾ ਖਾਨਾ। ਦੱਸੋ ਕਿੱਡੀ ਕੁ ਬਹਾਦਰੀ ਆ ਨਸ਼ੇੜੀ। ਇਹ ਨਸ਼ੇੜੀ ਉੱਠ ਕੇ ਸਾਨੂੰ ਮੱਤਾਂ ਦਊਗਾ, ਇਹ ਨਸ਼ੇੜੀ ਇਹ ਸਾਨੂੰ ਮੱਤਾਂ ਦਊਗਾ। ਇਹ ਹੱਦ ਹੋ ਗਈ ਇਹਦੇ ਮੰਗ ਖਾਣੇ ਦੀ, ਬਕਵਾਸ ਲੱਗਿਆ ਕਰਨ। ਕਰ ਪੁੱਤ ਜੇ ਇੱਕ ਪਿਓ ਦਾ ਨਾ ਕਰ ਚੈਲੰਜ ਐਕਸੈਪਟ, ਤੈਨੂੰ ਮੈਂ ਬੰਦੇ ਦਾ ਪੁੱਤ ਬਣਾਊ। ਮਿੰਨਤਾਂ ਕਰਦਾ ਰਿਹਾ ਤੂੰ ਮੇਰੀਆਂ ਮਿੰਨਤਾਂ 3 ਦਿਨ ਲਗਾਤਾਰ, ਮੈਂ ਮਿੰਨਤਾਂ ਕਰਦਾ ਰਿਹਾ ਤੂੰ ਮੇਰੀਆਂ ਮਿੰਨਤਾਂ 3 ਦਿਨ, ਬਾਈ ਮੇਰੇ ਨਾਲ ਲਾਈਵ ਕਰ ਲਓ, ਬਾਈ ਮੇਰੇ ਨਾਲ ਲਾਈਵ ਕਰ ਲਓ। ਜਦੋਂ ਲਾਈਵ ਕਰ ਲਿਆ ਵਧੀਆ 50-55 ਮਿੰਟ ਦਾ ਲਾਈਵ ਕੀਤਾ ਤੇਰੇ ਨਾਲ ਮੈਂ, ਮੁੜ ਕੇ ਫਿਰ ਤੂੰ ਡਿਲੀਟ ਕਿਉਂ ਕੀਤਾ? ਲੱਖੇ ਭਾਨੇ ਤੋਂ ਪੈਸੇ ਲੈ ਕੇ ਕਿਉਂ ਕੀਤਾ? ਇਹ ਹੁਣ ਪਤਾ ਕੀ ਕਹੂਗਾ ਕਿ ਮੈਂ ਡਿਲੀਟ ਇਸ ਕਰਕੇ ਕੀਤਾ ਕਿ ਲੋਕੀ ਗਾਲਾਂ ਕੱਢਦੇ ਸੀ। ਫਿਰ ਜੇ ਲੋਕੀ ਤੈਨੂੰ ਗਾਲਾਂ ਕੱਢਦੇ ਸੀ 20 ਕੁ ਦਿਨ ਪਹਿਲਾਂ, ਫਿਰ ਅਪ੍ਰੈਲ 'ਚ ਮੈਨੂੰ ਫਿਰ ਦੁਬਾਰਾ ਚੈਟ ਕਿਉਂ ਭੇਜੀ ਕਿ brown kudi ਦਾ ਭਾਈ ਉਹਦੇ ਰਿਗਾਰਡਿੰਗ ਵੀਡੀਓ ਕਰੋ? ਉਦੋਂ ਕਿਉਂ ਭੇਜੀ ਫਿਰ ਜੇ ਤੈਨੂੰ ਗਾਲਾਂ ਕੱਢਦੇ ਸੀ? ਆ ਜਾ ਇਸ ਗੱਲ ਤੇ। ਹੁਣ ਪੁੱਤ ਤੈਨੂੰ ਇਹੀ ਦੱਸਣਾ ਵਾ ਕਿ ਫੋਲੋਅਰ ਕੀ ਹੁੰਦੇ ਨੇ, ਸੱਚ ਕੀ ਹੁੰਦਾ, ਝੂਠ ਕੀ ਹੁੰਦਾ। ਤੈਨੂੰ ਬੰਦੇ ਦਾ ਪੁੱਤ ਨਾ ਬਣਾਇਆ ਤਾਂ ਤੂੰ ਕਹੀਂ ਸਾਲਾ ਤੇਰੀ ਔਕਾਤ ਹੈ ਕਿ ਸਾਡੇ ਨਾਲ ਬਹਿ ਕੇ ਗੱਲ ਕਰਨੀ? ਤੂੰ ਬਕਵਾਸ ਲੱਗਿਆ ਕਰਨ ਹੈ, ਤੂੰ ਕੁੱਤਾ ਕੁੱਤਾ ਲੱਗਿਆ ਹੋਇਆ। ਕੁੱਤੇ ਤਾਂ ਤੇਰੇ ਵਰਗੇ ਨੇ, ਕੁੱਤੇ ਤੇਰੇ ਵਰਗੇ ਨੇ ਜਿਹੜੇ ਫੋਲੋਵਰਾਂ ਪਿੱਛੇ ਬਾਹੂ ਬਾਹੂ ਕਰਦੇ ਫਿਰਦੇ ਨੇ। ਤੇਰੀ ਅੱਜ ਸਾਰੀ ਚੈਟ ਪਾਉਂ ਪੁੱਤ, ਸਾਰੀ ਚੈਟ, ਇੱਕ ਇੱਕ ਚੀਜ਼ ਦੀ ਚੈਟ ਪਾਉਂ ਤੇਰੀ, ਫਿਕਰ ਨਾ ਕਰ।
ਦਾਨਿਸ਼, ਮੈਂ ਤੈਨੂੰ ਫੋਨ ਕਰਦਾ ਬਾਈ, ਆ ਲਾਈਵ ਕੱਟਣ ਤੋਂ ਬਾਅਦ ਤੈਨੂੰ ਮੈਂ ਫੋਨ ਕਰਦਾ। ਹੈਂ, ਤੂੰ ਬੋਲੇਗਾ ਸਾਨੂੰ? ਜੇ ਤੈਨੂੰ ਅੱਜ ਲੱਖੇ ਭਾਨੇ ਉਹਨੇ ਇੰਨੇ ਚੰਗੇ ਲੱਗਦੇ ਸਾਡੇ, ਮੇਰੇ ਨਾਲ ਕਿਉਂ ਲਾਈਵ ਕੀਤਾ ਸੀ ਫਿਰ ਤੂੰ? ਮੇਰੇ ਨਾਲ ਕਿਉਂ ਲਾਈਵ ਕੀਤਾ ਸੀ? ਬੋਲ ਤਾਂ ਸਹੀ, ਲਾਈਵ ਕਿਉਂ ਕਰਕੇ ਫਿਰ ਡਿਲੀਟ ਕਰਤਾ ਪੈਸੇ ਲੈ ਕੇ ਉਹਨਾਂ ਤੋਂ? ਸਾਲਾ ਔਕਾਤ ਤੇਰੀ ਹੈਗੀ ਕਿਸੇ ਨੂੰ? ਤੂੰ ਕਹਿੰਦਾ ਮੈਨੂੰ ਬਲੈਕਮੇਲ ਕਰਦੇ, ਬਲੈਕਮੇਲ ਕਰਨ ਨੂੰ ਸਾਲਾ ਤੂੰ ਅੰਬਾਨੀ ਆ, ਟਾਟਾ ਵਾ, ਕੋਈ ਬਿਰਲਾ ਵਾ? ਤੇਰੀ ਔਕਾਤ ਹੈਗੀ ਆ? 10,000 ਤਾਂ ਤੇਤੋਂ ਦਿੱਤਾ ਨਹੀਂ ਗਿਆ ਚੈਲੰਜ ਦੇ ਕੇ, 10,000 ਤਾਂ ਤੇਤੋਂ ਦਿੱਤਾ ਨਹੀਂ ਗਿਆ ਨਹਿਰ ਵਾਲਾ ਚੈਲੰਜ ਦੇ ਕੇ। ਤੂੰ ਗੱਲ ਕਰੇਂਗਾ? ਤੇਰੇ ਪੰਚਾਇਤਾਂ ਤੱਕ ਇਕੱਠੀਆਂ ਹੋਈਆਂ ਉਸ 10,000 ਰੁਪਏ ਪਿੱਛੇ ਨਹੀਂ ਹੋਈਆਂ ਤਾਂ ਕਹਿ। ਜੇ ਤੇਰੇ ਪਿੰਡ ਦੀ ਤੇ ਇੱਕ ਹੋਰ ਦੂਜੀ ਪੰਚਾਇਤ ਦੀ ਉਹ ਵੀਡੀਓ ਮੈਂ ਅੱਜ ਪਾਉਂਗਾ ਇਹਦੇ ਆਪਣੇ ਚੈਨਲ ਤੇ, ਚੈੱਕ ਕਰ ਲਿਓ ਬਾਈ। ਤੇਰੇ ਪਿੰਡ ਪੰਚਾਇਤਾਂ ਤੱਕ ਇਕੱਠੀਆਂ ਹੋਈਆਂ ਤੇਰੇ 10,000 ਕਰਕੇ, ਜਿਹੜਾ ਤੂੰ ਚੈਲੰਜ ਦੇ ਕੇ ਮੁੱਕਰ ਗਿਆ ਸੀ। ਤੈਨੂੰ ਅਸੀਂ ਬਲੈਕਮੇਲ ਕਰਨਾ ਕਾਹਦੇ ਲਈ ਓਏ? ਤੇਰੀ ਔਕਾਤ ਹੈਗੀ ਆ ਤੈਨੂੰ ਚਾਹੇ ਬਲੈਕਮੇਲ ਕਰੂਗਾ ਕੋਈ? ਸਾਲਾ ਆਪ ਤਾਂ ਤੂੰ ਫੋਲੋਅਰ ਪਿੱਛੇ ਬਕਵਾ ਉਹ ਕਰਦਾ ਫਿਰਦਾ, ਇੱਕ ਫੋਲੋ ਐ ਇੱਕ ਐ। ਆਪਣੀ ਸ਼ਕਲ ਦੇਖ ਸਾਲਿਆ ਪਹਿਲਾਂ, ਆਪਣੇ ਆਪ ਵੱਲ ਦੇਖ ਪਹਿਲਾਂ। ਤੂੰ ਲੱਗਿਆ ਹੋਇਆ ਤੂੰ ਬਕਵਾਸ ਕਰਨ। ਮੈਂ ਕਹਿੰਦਾ ਆ ਜਾ, ਜਿੱਥੇ ਆਉਣਾ ਆ ਜਾ, ਲਾਈਵ ਚ ਆਉਣਾ ਲਾਈਵ ਚ ਆ ਜਾ। ਤੂੰ ਆਪਣੇ ਸਬੂਤ ਚੱਕ, ਮੈਂ ਤੇਰੇ ਅੱਜ ਪਾਉਣਾ ਸਾਰੇ, ਜਿਹ 'ਚ ਤੂੰ ਆਪ ਮੰਨਦਾ ਕਿ ਮੈਂ ਸਿਗਨੇਚਰ ਕੈਪਸੂਲ ਖਾਨਾ ਤੇ ਆਪਣੇ ਪੈਸਿਆਂ ਦਾ ਖਾਨਾ ਬਾਈ। ਕਹਿੰਦਾ ਕੋਈ ਕੁਛ ਕਹੀ ਜਾਵੇ, ਆਪ ਮੰਨਿਆ ਇਹ। ਮੈਂ ਪਾਉਣਾ ਅੱਜ ਇਹਦੀ ਚੈਟ ਇਹ ਵੀ ਕੱਟ ਸਾਰੀ ਪਾਉਂ ਅੱਜ, ਮੇਰੇ ਕੋਲ ਸਾਰਾ ਕੁਝ ਪਿਆ ਦਾ। ਬੈਠੇ ਆ ਜਾ, ਚਾਰ ਪੱਤਰਕਾਰ ਨਾਲੇ ਆਪਣੇ ਲਿਆਵੇ, ਨਾਲੇ ਮੈਂ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ। ਹੱਦ ਹੋ ਗਈ ਤੇਰੇ ਵਾਲੀ, ਤੂੰ ਸਾਲਾ ਬਕਵਾਸ ਲੱਗਿਆ ਹੈ ਮੈਨੂੰ doraha doraha ਆ ਕੇ। ਸਾਲਾ ਤੇਰੇ ਪਿੰਡ 'ਚ ਨਾ ਤੈਨੂੰ ਲੋਕ ਗਾਲਾਂ ਕੱਢਦੇ ਨੇ, ਮੈਂ ਤੇਰੀ ਵੀਡੀਓ ਪਾਉਂਗਾ ਅੱਜ, ਅੱਜ ਪਾਉਂ ਤੇਰੀ ਵੀਡੀਓ। ਲੈ ਮੇਰੇ ਸ਼ਹਿਰ 'ਚ ਇੱਕ ਬੰਦਾ ਖੜਾ ਕਰਦੀਂ ਜਿਹੜਾ ਮੈਨੂੰ ਗਾਲਾਂ ਕੱਢਦਾ ਹੋਵੇ, ਮੇਰੇ ਸ਼ਹਿਰ ਦਾ ਇੱਕ ਬੰਦਾ ਖੜਾ ਕਰਦੀਂ ਜਿਹੜਾ ਮੈਨੂੰ ਗਾਲਾਂ ਕੱਢਦਾ ਹੋਵੇ ਕੋਈ ਕਰਦੀਂ। ਤੇਰੀ ਅੱਜ ਮੈਂ ਤੇਰੇ ਪਿੰਡ ਦੇ ਬੰਦਿਆਂ ਦੀ ਵੀਡੀਓ ਪਾਉਂ ਜਿਹੜਾ ਤੈਨੂੰ ਟਿਕਾ ਟਿਕਾ ਕੇ ਮਾਂ ਭੈਣ ਦੀਆਂ ਗਾਲਾਂ ਕੱਢ ਰਿਹਾ ਵਾ। ਅੱਜ ਤੇਰੀ ਮੈਂ ਵੀਡੀਓ ਅੱਜ ਕਰਦਾ, ਹੁਣੇ ਰਿਲੀਜ਼ ਕਰੂੰ ਸਾਰੀਆਂ। ਤੂੰ ਲੱਗਿਆ ਹੋਇਆ ਸਾਨੂੰ ਕੁੱਤਾ ਕੁੱਤਾ ਕਰਨ, ਠੀਕ ਨਹੀਂ? ਮੈਂ ਤੈਨੂੰ ਦੱਸਤੀ ਗੱਲ ਅੱਜ, ਤੇ ਅੱਜ ਤੇਰੀ ਔਕਾਤ ਹੀ ਤੈਨੂੰ ਚੈੱਕ ਕਰਾਉਣੀ ਸਾਰਾ ਦਿਨ। ਅੱਜ ਤੇਰੇ ਆਹੀ ਕੰਮ ਕਰਨਾ। ਅੱਜ ਤੇਰੇ ਪਿੰਡ ਪੰਚਾਇਤਾਂ ਆਈਆਂ 10,000 ਰੁਪਏ ਪਿੱਛੇ ਤੇਰੇ। ਉਹ ਗਰੀਬ ਮੁੰਡਾ ਵਿਚਾਰਾ ਠੰਡ ਦੇ ਵਿੱਚ ਜਿਹੜਾ ਵਿਚਾਰੇ ਨੇ ਚੈਲੰਜ ਐਕਸੈਪਟ ਕੀਤਾ, ਉਹਦਾ ਪੁੱਛੋ ਇਹਨੂੰ ਕਿੱਥੇ ਗਿਆ ਉਹ। ਮੈਂ ਉਹ ਮੁੰਡੇ ਨੂੰ ਵੀ ਲਾਈਵ 'ਚ ਲੈ ਕੇ ਆਉਣਾ ਜਿਹਨੇ ਉਹ ਕੀਤੀਆਂ ਸੀ, ਪੰਚਾਇਤਾਂ ਇਕੱਠੀਆਂ ਕੀਤੀਆਂ ਸੀ। ਅੱਜ ਉਹਨੂੰ ਲਾਈਵ 'ਚ ਲੈ ਕੇ ਆਊਂ, ਇਹਦੀ ਔਕਾਤ ਹੀ ਦਿਖਾਉਣੀ ਹੈ ਇਹਨੂੰ। ਸਾਲਾ ਸਿਗਨੇਚਰ ਕੈਪਸੂਲ ਖਾਣ ਵਾਲਾ ਸਾਡੇ ਨਾਲ ਗੱਲ ਕਰੂ, ਨਸ਼ੇੜੀ ਸਾਲਾ ਬਕਵਾਸ ਕਰਦਾ ਸਾਨੂੰ।
ਦੇਖੋ, ਇਹਦੀ ਵੀਡੀਓ ਧਿਆਨ ਨਾਲ ਦੇਖਿਓ ਜੀ। ਇਹ ਕਿਵੇਂ ਨਿਹੰਗ ਜਥੇਬੰਦੀਆਂ ਨੂੰ ਸਾਡੇ ਖਿਲਾਫ ਭੜਕਾ ਰਿਹਾ। ਅਸੀਂ ਕਦੋਂ ਗਲਤ ਬਿਆਨ ਦਿੱਤਾ ਨਿਹੰਗ ਜਥੇਬੰਦੀਆਂ ਦੇ? ਮੈਂ ਤਾਂ ਕਹਿਣਾ ਪਿਆ ਮੈਂ ਮੰਗੂ ਮੱਠ ਨਸ਼ੇੜੀ ਸੀ, ਮੈਂ ਕਹਿ ਰਿਹਾ। ਇੱਕ ਨਜਾਇਜ਼ ਮੁੰਡਾ ਮਾਰਿਆ ਉਹਨੇ ਮੰਗੂ ਮੱਠ ਨੇ, ਨਹੀਂ ਸੀ ਨਸ਼ੇੜੀ ਤਾਂ ਕਹਦੇ। ਮੈਂ ਤਾਂ ਕਹਿ ਰਿਹਾ ਵਾਂ। ਮੈਂ ਜਥੇਬੰਦੀ ਨੂੰ ਤਾਂ ਨਹੀਂ ਕਿਹਾ, ਬੰਦੇ ਨੂੰ ਕਿਹਾ ਨਾ, ਮੈਂ ਨਾਂ ਲੈ ਕੇ ਕਿਹਾ। ਦੱਸ ਦੋ ਜੇ ਮੈਂ ਕਿਸੇ ਨਿਹੰਗ ਜਥੇਬੰਦੀ ਦਾ ਇੱਕ ਵੀ ਵੀਡੀਓ ਕੱਢ ਦੋ ਜਿੱਥੇ ਅਸੀਂ ਨਿਹੰਗ ਜਥੇਬੰਦੀਆਂ ਨੂੰ ਗਲਤ ਕਿਹਾ ਹੋਵੇ ਬਾਈ। ਮੰਗੂ ਮੱਠ ਨੂੰ ਜਾਣੀ ਇਹ ਬੰਦਾ ਮੰਗੂ ਮੱਠ ਨੂੰ ਜਾਣੀ ਹੀਰੋ ਮੰਨਦਾ ਹਜੇ ਵੀ, ਨਸ਼ੇੜੀ ਨੂੰ, ਜਿਹਨੇ ਇੱਕ ਨਜਾਇਜ਼ ਮੁੰਡਾ ਮਾਰ ਕੇ ਰੱਖਤਾ ਨਸ਼ੇ ਦੀ ਹਾਲਤ ਦੇ ਵਿੱਚ। ਇਹ ਬੰਦਾ ਉਹਦਾ ਭਗਤ ਆ ਇਹ, ਇਹਨੂੰ ਉਹਦਾ ਦੁੱਖ ਲੱਗਿਆ ਨਿਹੰਗ ਜਥੇਬੰਦੀਆਂ। ਕਹਿੰਦਾ ਮੈਂ ਕਦੋਂ ਬੋਲਿਆ? ਦਿਖਾ ਵੀਡੀਓ ਜਿੱਥੇ ਬੋਲਿਆ ਸੀ। ਅਸੀਂ ਬੰਦਿਆਂ ਦੇ ਨਾਮ ਲੈ ਕੇ ਬੋਲੇ ਆ। ਬਾਬਾ ਰਾਜਾ ਰਾਜ ਸਿੰਘ ਦੀ ਜਥੇਬੰਦੀ ਦਾ, ਬਾਬਾ ਪ੍ਰਗਟ ਸਿੰਘ ਜੀ ਲੁਧਿਆਣੇ ਤੋਂ, ਜਦ ਮਰਜ਼ੀ ਆ ਜੀ, ਮੈਂ ਲਾਈਵ ਚ ਲਿਆਉਂ ਉਹਨਾਂ ਨੂੰ ਨਾਲ। ਹੋਰ ਦੱਸ, ਮੇਰੇ ਨਾਲ ਹੀ ਨੇ ਉਹ, ਮੇਰੇ ਨਾਲ ਹੀ ਨੇ ਆ, ਸਾਡੇ ਨਾਲ ਨੇ ਉਹ। ਮੇਰੀ ਇਹ ਦੇਣ ਆ, ਉਹ ਗੱਲ ਸੁਣ ਓਏ, ਉਹ ਗੱਲ ਸੁਣ, ਮੇਰੀ ਇਹ ਦੇਣ ਆ ਕਿ ਤੇਰੇ ਵਰਗੇ ਸਾਨੂੰ ਕਮੈਂਟ ਕਰਕੇ, ਕਾਲ ਕਰਕੇ ਪੁੱਛਦੇ ਆ ਕੀ ਦੇਣਾ। ਆਹ ਦੇਣਾ, ਚੱਕ ਚੱਕ ਚੱਲ, ਆਹ ਦੇਣਾ ਸਾਡੀ। ਹੋਰ ਦੱਸ, ਸਾਡੀ ਆਹ ਦੇਣ ਆ। ਓਏ ਕਰ ਗੱਲ ਕਿ ਤੇਰੇ ਵਰਗੇ ਫੇਕ ਆਈਡੀ ਬਣਾ ਕੇ, ਫੇਕ ਆਈਡੀ ਬਣਾ ਕੇ ਸਾਨੂੰ ਕਮੈਂਟ ਕਰਦੇ ਆ। ਸਾਡੀ ਇਹ ਔਕਾਤ ਆ। ਜੇ ਤੇਰੀ ਔਕਾਤ ਤੇਰੀ ਹੁੰਦੀ ਨਾ ਕੋਈ ਔਕਾਤ, ਤਾਂ ਆਪਣੀ ਓਰੀਜਨਲ ਆਈਡੀ ਤੋਂ ਕਰਦਾ। ਸਾਡੇ ਹੈ ਹੀ ਨਹੀਂ ਦੋਰਾਹੇ ਸ਼ਿਵ ਸੈਨਾ ਵਾਲੇ, ਸਾਡੇ ਦੋਰਾਹੇ 'ਚ ਹੈ ਹੀ ਨਹੀਂ ਸ਼ਿਵ ਸੈਨਾ ਵਾਲਾ ਕੋਈ। ਦਿਖਾ ਦੋ, ਦਿਖਾ ਦੇ ਇੱਕ ਵੀ ਵੀਡੀਓ ਦੋਰਾਹੇ 'ਚ ਕੋਈ ਹੈਗਾ ਤਾਂ ਸ਼ਿਵ ਸੈਨਾ ਵਾਲਾ ਦਿਖਾ ਦੇ, ਇੱਕ ਵੀ ਸ਼ਿਵ ਸੈਨਾ ਵਾਲਾ ਹੋਵੇ ਤਾਂ। ਹਾਂ, ਤੁਹਾਡੇ ਬਠਿੰਡੇ ਜ਼ਰੂਰ ਹੈਗਾ, ਤੁਹਾਡੇ ਬਠਿੰਡੇ ਜ਼ਰੂਰ ਹੈਗੀ ਆ। ਲੈ ਲੱਖੇ ਨੂੰ ਪੁੱਛੋ ਕੀ ਕੀਤਾ ਉਹਨੇ, ਕਦੇ ਬੋਲਿਆ? ਸਾਡੀ ਇਹ ਔਕਾਤ ਆ ਸਾਡੀ ਇਹ, ਸਮਝ ਗਿਆ ਨਾ? ਕਿ ਤੇਰੇ ਵਰਗਿਆਂ ਨੇ ਲੱਤਾਂ ਦੇ ਭਾਰ ਨਹੀਂ ਚੱਲਣਾ, ਮੁੜ ਕੇ ਫੇਕ ਆਈਡੀਆਂ ਬਣਾ ਕੇ ਕਮੈਂਟ ਕਰਦੇ ਹੋ। ਸਾਡੀ ਇਹ ਔਕਾਤ ਆ, ਸਾਡੀ ਇਹ ਦੇਣ ਆ punjab ਨੂੰ। ਅੱਜ ਸ਼ਾਮ ਨੂੰ ਬਾਈ 4 ਜਾਂ 4:30 ਵਜੇ ਇੱਕ ਐਜਾ ਲਾਈਵ ਪਾਉਂਗਾ ਜਾਰਜੀਆ ਵਾਲਾ, 3000 ਪਾਉਂਡ ਵਾਲਾ ਸੱਚ ਰੱਖਾਂਗੇ ਇੱਕ ਜਾਰਜੀਆ ਦਾ। ਮੈਂ ਦੱਸ ਦਿੰਦਾ, 4 4:30 ਵਜੇ ਇੱਕ ਲਾਈਵ ਪਾਵਾਂਗੇ ਜਾਰਜੀਆ ਦਾ 3000 ਪਾਉਂਡ ਵਾਲਾ ਇੱਕ ਸੱਚ ਰੱਖਾਂਗੇ ਇੱਥੇ ਅੱਜ। ਸਮਝਣ ਵਾਲੇ ਸਮਝ ਜਾਣਗੇ। ਹੁਣ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਅਸੀਂ ਚੁੱਪ ਸੀ ਨਾ, ਅਸੀਂ ਕਹੀ ਛੱਡੋ ਹਜੇ ਹੋਰ ਕਈ ਚੀਜ਼ਾਂ ਕੋਈ, ਹੁਣ ਤੁਹਾਨੂੰ ਦੱਸਾਂਗੇ। ਜਿਹਨੂੰ ਤੁਸੀਂ ਰੱਬ ਬਣਾ ਕੇ ਬੈਠੇ ਹੋ ਨਾ, ਜਿਹੜੇ ਬੰਦੇ ਦਾ, ਉਸ ਬੰਦੇ ਨੇ ਕੀ ਕੁਛ ਕੀਤਾ, 3000 ਪਾਉਂਡ ਉੱਤੇ ਕਿੱਥੇ ਲੱਗੇ, ਕਿਵੇਂ ਜਾਰਜੀਆ ਕਿਹਨੇ ਦਿੱਤੇ, ਕੀ ਰੌਲਾ ਸੀ, ਕਿਉਂ ਲੱਗੇ, ਸਭ ਦੱਸਾਂਗੇ ਤੁਹਾਨੂੰ, ਫਿਕਰ ਨਾ ਕਰੋ। ਰੋਕ ਲਿਓ ਜੀ ਤੋਂ ਰੋਕ ਹੁੰਦਾ, ਰੋਕ ਲਿਓ।
ਨਹੀਂ ਫਿਰ ਮੈਨੂੰ ਇੱਕ ਗੱਲ ਦੱਸ ਓਏ, ਔਰ ਤੂੰ ਸਾਨੂੰ ਡਿਜੀਟਲ ਬਦਮਾਸ਼ ਦੱਸਦਾ, ਭਾਨਾ ਕੀ ਚ ਵੱਜਿਆ ਅੱਜ ਤੱਕ ਦੱਸ ਦੇ, ਭਾਨਾ ਕੀ ਚ ਵੱਜਿਆ ਅੱਜ ਤੱਕ? ਉਹ ਨਹੀਂ ਡਿਜੀਟਲ, ਲੋਕੀ ਉਹਦੇ ਪੈਰੀ ਹੱਥ ਲਵਾ ਰਹੇ ਆ ਲੋਕਾਂ ਤੋਂ। ਦੱਸੋ, ਸ਼ਰਮ ਦਾ ਘਾਟਾ ਇਹਨਾਂ ਲੋਕਾਂ ਨੂੰ। ਮਰ ਜਾਓ ਡੁੱਬ ਕੇ। ਗੁਰੂ ਸਾਹਿਬ ਨੂੰ ਮੱਥਾ ਟੇਕਣ ਦੀ ਜਗ੍ਹਾ ਉਸ ਬੀੜੀਆਂ ਪੀਣ ਵਾਲੇ ਨੂੰ, ਬਲੈਕਮੇਲਰ ਨੂੰ, ਜਿਹਦੇ ਤੇ ਪਰਚੇ ਚੱਲਦੇ ਪਏ ਆ, ਧੀਆਂ ਭੈਣਾਂ ਨੂੰ ਗਲਤ ਬੋਲਣ ਵਾਲੇ ਦੇ ਪੈਰੀ ਹੱਥ ਪੈ ਰਹੇ ਆ। ਉਹ ਡੁੱਬ ਕੇ ਮਰ ਜਾਓ ਐਜੇ ਲੋਕੋ, ਡੁੱਬ ਕੇ ਮਰ ਜਾਓ। ਭਾਨੇ ਦੇ ਪੈਰੀ ਹੱਥ ਲਾਉਣ ਲੱਗਿਆ ਸੀ ਇੱਕ ਬੰਦਾ, ਭਾਨੇ ਦੇ ਪੈਰੀ। ਦੱਸ, ਜਿਸ ਬੰਦੇ ਦੇ ਗੰਦੀਆਂ ਵੀਡੀਓ ਬਣਾਈਆਂ ਭਾਨੇ ਨੇ, ਠੀਕ ਨਹੀਂ, ਬੀੜੀਆਂ ਤੱਕ ਪੀਤੀਆਂ ਭਾਨੇ ਨੇ, ਧੀਆਂ ਭੈਣਾਂ ਨੂੰ ਗਾਲਾਂ ਤੱਕ ਕੱਢੀਆਂ ਭਾਨੇ ਨੇ, 10,000 ਰੁਪਏ ਦੀ ਫਰੌਤੀ ਮੰਗਣ ਦੇ ਇਲਜ਼ਾਮ, ਉਸ ਬੰਦੇ ਦੇ ਪੈਰੀ ਹੱਥ ਲਾਉਣ ਲੱਗਿਆ ਹੈ ਬੰਦਾ। ਲੱਖ ਦੀ ਲਾਹਨਤ ਤੁਹਾਡੇ, ਡੁੱਬ ਕੇ ਮਰ ਜਾਓ ਐਜੇ ਤੇ। ਸਾਲੋ ਜੰਮੇ ਨਾ ਜੰਮੇ ਇੱਕ ਬਰਾਬਰ ਆ ਤੁਸੀਂ ਤਾਂ। ਉਹਦੇ ਪੈਰੀ ਹੱਥ ਲਾਉਣ ਲੱਗਿਆ ਹੋਇਆ, ਦੱਸ ਕਿੱਡਾ ਉਹਨੂੰ ਰੱਬ ਬਣਾਇਆ ਜੇ ਸਾਲੇ ਚੋਰ ਨੂੰ, ਚੋਰਾਂ ਨੂੰ। ਠੀਕ ਨਹੀਂ? 4 4:30 ਵਜੇ ਜਾਰਜੀਆ ਦਾ 3000 ਪਾਉਂਡ, ਜਾਰਜੀਆ ਦਾ 3000 ਪਾਉਂਡ ਦੱਸਾਂਗੇ ਕਿ ਕਿਹਨੇ ਦਿੱਤੇ, ਕਿੱਥੇ ਲੱਗੇ, ਕੀ ਸੀ। 4 4:30 ਵਜੇ ਪਾਵਾਂਗੇ ਵੀਡੀਓ, ਇੱਕ ਚੈਟ ਪਾਵਾਂਗੇ। ਜਿਹਨੂੰ ਤੁਸੀਂ ਆ ਬਣਾਇਆ ਹੋਣਾ ਰੱਬ, ਉਹਦੇ ਰਾਈਟ ਹੈਂਡ ਦਾ ਹੀ ਇੱਕ ਚੈਟ ਦਿਖਾਵਾਂਗੇ। ਠੀਕ ਨਹੀਂ? ਆ ਗੱਲ ਸੁਣਾ, ਮੰਗ ਖਾਣੇ ਆ ਜੇ ਚਿਰ ਚ ਹੁਣ ਤੇਰੇ ਜੁਰਤ ਹੈਗੀ ਆ ਨਾ, ਦੱਸ ਦੀ ਕਿੱਥੇ ਲਾਈਵ ਜਾਣਾ, ਲਾਈਵ ਚ ਆ ਜੀ ਤੇ ਫੇਕ ਤੇ ਕਰ ਚੈਲੰਜ ਐਕਸੈਪਟ ਕਰ, ਫਿਰ ਤੈਨੂੰ ਮੈਂ ਦੱਸੂ ਹੁਣ ਓਰੀਜਨਲ ਤੇ ਫੇਕ ਹੁੰਦਾ ਕੀ ਆ। ਸਮਝ ਗਿਆ? ਸਿਗਨੇਚਰ ਖਾਣ ਵਾਲੇ ਆ, ਤੈਨੂੰ ਮੈਂ ਹੁਣ ਤੈਨੂੰ ਦੱਸਾਂਗੇ। ਤੈਨੂੰ ਤੂੰ ਜਿਹੜੀ ਬਕਵਾਸ ਕੀਤੀ ਆ ਨਾ ਜਿਹੜੀ ਆ ਵਿੱਚ, ਤੈਨੂੰ ਦੱਸੂ ਹੁਣ ਮੈਂ। ਤੈਨੂੰ ਬਲੈਕਮੇਲ ਕਰਨਾ ਨੰਗ ਨੂੰ, ਜਿਹੜਾ ਆਪ ਸ਼ਰਤ ਲਾ ਕੇ 10,000 ਤੇ ਤੇਤੋਂ ਦਿੱਤਾ ਨਹੀਂ ਗਿਆ, ਤੈਨੂੰ ਨੰਗ ਨੂੰ ਬਲੈਕਮੇਲ ਕਰਾਂਗੇ ਅਸੀਂ। ਦੱਸ, ਨੰਗ ਨੂੰ, ਐ ਜੇ ਨੰਗਾਂ ਨੂੰ ਬਲੈਕਮੇਲ ਕਰਨਾ। ਮੈਂ ਤਾਂ ਆਹੀ ਕਹਿੰਦਾ, ਤੇਰੇ ਸ਼ਹਿਰ ਆਊਂ ਬਠਿੰਡੇ ਅੱਜ, ਰੱਖ ਲਈ ਟਾਈਮ, ਤੇਰੇ ਸ਼ਹਿਰ ਹੀ ਆਵਾਂਗੇ। ਹੁਣ ਤੈਨੂੰ ਇਹੀ ਸੱਚ ਦਾ ਸੱਚ ਦਿਖਾਉਣਾ। ਤੂੰ ਜਿਹੜੇ ਬਕਵਾਸ ਕੀਤੀ ਹੈ ਨਾ, ਤੈਨੂੰ ਮੈਂ ਬੰਦੇ ਦਾ ਪੁੱਤ ਬਣਾਊ ਹੁਣ, ਫਿਕਰ ਨਾ ਕਰ ਤੂੰ।
ਇਸੇ ਬੰਦੇ ਦੀਆਂ ਮਿੰਨਤਾਂ ਕਰਦਾ ਸੀ ਤੂੰ, ਮਿੰਨਤਾਂ ਕਿ ਭਾਈ ਇੱਕ ਲਾਈਵ ਕਰ ਲਾ। ਉਹ ਮੈਨੂੰ ਪਤਾ ਨਹੀਂ ਸੀਗਾ ਕਿ ਭਾਈ ਇਹਨੇ ਲਾਈਵ ਲੈ ਕੇ ਮੁੜ ਕੇ 4-5 ਦਿਨ ਬਾਅਦ ਪੈਸੇ ਲੈ ਕੇ ਲੱਖੇ ਭਾਨੇ ਤੋਂ ਡਿਲੀਟ ਕਰ ਦੇਣਾ ਇਹਨੇ, ਲੱਤਾਂ ਨੇ ਭਾਰ ਨਹੀਂ ਝੱਲਣਾ ਇਹਦੀਆਂ ਨੇ। ਉਹੀ ਗੱਲ ਹੋ ਗਈ। ਉਹਦੇ ਉਸ ਵੀਡੀਓ ਥੱਲੇ ਵੀ ਲੋਕੀ ਲਿਖ ਰਹੇ ਸੀ ਕਿ ਪੈਸੇ ਤਾਂ ਦੇ ਦੇ 10,000, 10,000 ਪੈਸੇ ਤਾਂ ਦੇ ਦੇ, ਲਿਖ ਰਹੇ ਸੀ ਥੱਲੇ, ਤਾਂ ਹੀ ਇਹਨਾਂ ਨੇ ਡਿਲੀਟ ਕੀਤੀ ਆ। ਜੇ ਕੱਲ ਨੂੰ ਇਹ ਬਹਾਨਾ ਪਾਊਗਾ ਨਾ ਕਿ ਲੋਕੀ ਗਾਲਾਂ ਕੱਢਦੇ ਸੀਗੇ ਤਾਂ ਡਿਲੀਟ ਕਰਤੀ, ਫਿਰ ਆਹ ਤਾਂ ਚੈਟ ਹੁਣ 15-20 ਦਿਨ ਮਹੀਨਾ ਕੁ ਪਹਿਲਾਂ ਦੀ ਆ, ਫਿਰ ਤੂੰ ਮੇਰੇ ਤੋਂ ਮਦਦ ਕਿਉਂ ਮੰਗ ਰਿਹਾ ਵਾਂ ਵੀਡੀਓ ਦੇ ਵਿੱਚ ਕਿ ਆ ਜਾ ਲਾਈਵ ਦੇ ਵਿੱਚ ਬਾਈ ਲਾਈਵ ਪਾ ਇੱਕ। ਆਹ ਤਾਂ ਚੈਟ ਹੋਣੀ ਦੀ ਅਪ੍ਰੈਲ ਦੀ ਹੋਈ ਆ, ਠੀਕ ਨਹੀਂ? ਹੁਣ ਤੈਨੂੰ ਇਹੀ ਦੱਸਣਾ ਸੱਚ ਝੂਠ ਹੁੰਦਾ ਕੀ ਆ। ਬਾਕੀ 4-4.5 ਰੁਪਏ ਦੱਸਦੇ ਆ, ਇੱਕ 3000 ਪਾਉਂਡ ਦਾ ਜਾਰਜੀਆ ਦਾ ਕਰਾਂਗੇ ਤੁਹਾਨੂੰ ਐਨ ਪੂਰੀ ਤਰ੍ਹਾਂ ਹੁਣ ਨੰਗੇ, ਫਿਕਰ ਨਾ ਕਰੋ। ਰੋਕ ਲਿਓ ਜੀਤੋ, ਰੋਕ ਹੁੰਦਾ ਰੋਕ ਲਿਓ। ਹੱਦ ਹੋ ਗਈ ਯਾਰ ਇਹਦੇ ਪਿੰਡ ਦੀ। ਪਹਿਲਾਂ ਤਾਂ ਮੈਂ ਇਹਦੇ ਪਿੰਡ ਦੀ ਪੰਚਾਇਤ ਦੀ ਪਾਉਣਾ ਵੀਡੀਓ ਹੋਣੀ ਕਿ ਦੇਖੋ ਇਹਦੀ ਪੰਚਾਇਤ ਇਹਦੇ ਪਿੰਡ ਤੋਂ ਕਿਵੇਂ ਇਹਨੂੰ ਗਾਲਾਂ ਕੱਢ ਰਹੀ ਆ, ਨੰਗ ਕਹਿ ਰਹੀ ਆ, ਨੰਗ ਇਸ ਨੂੰ, ਮਾਂ ਭੈਣ ਦੀਆਂ ਗਾਲਾਂ ਕੱਢ ਕੇ ਨੰਗ ਕਹਿ ਰਹੀ ਆ ਇਹਨੂੰ, ਇਹ ਸਾਨੂੰ ਦੱਸਦਾ ਪਿਆ। ਠੀਕ ਹੈ ਜੀ, ਇਹਨੂੰ ਕਹੋ ਕਰੇ ਚੈਨਲ ਐਕਸੈਪਟ ਮੇਰਾ, ਫੇਰ ਫੇਕ ਤੇ ਓਰੀਜਨਲ ਦਾ ਲੱਗ ਜੂ ਪਤਾ। ਬਿਲਕੁਲ ਆਹ ਬਾਈ ਨੇ ਵਧੀਆ ਲਿਖੀ ਗੱਲ। ਹੁਣ ਪਲਾਸਟਿਕ ਸਰਜਰੀ ਹੋਈ ਸੀ ਕਿਸੇ ਬੰਦੇ ਦੀ, ਆ ਦੱਸਾਂਗੇ ਬਾਈ ਕਿਹਦੀ ਹੋਈ ਸੀ ਪਲਾਸਟਿਕ ਸਰਜਰੀ, ਸ਼ਾਮ ਨੂੰ ਕਰਾਂਗੇ ਇੱਕ ਇੱਕ ਚੀਜ਼ ਨੰਗਾ ਇਹਨਾਂ ਨੂੰ। ਉਹ ਲਿਖੀ ਬਾਈ ਨੇ ਗੱਲ ਸਹੀ ਕਿ ਪਲਾਸਟਿਕ ਸਰਜਰੀ ਹੋਈ ਸੀ ਕਿਸੇ ਦੀ, ਸ਼ਾਮ ਨੂੰ ਦੱਸਾਂਗੇ ਕਿਹਦੀ ਹੋਈ ਸੀ, ਕਿਹਨੇ ਪੈਸੇ ਦਿੱਤੇ ਸੀ, ਕੌਣ ਲੈ ਕੇ ਗਿਆ ਸੀ। ਚੱਕਣ ਸੌ ਦਰਬਾਰ ਸਾਹਿਬ ਜਾ ਕੇ ਸਾਰਾ ਕੁਝ ਦੱਸਾਂਗੇ, ਇੱਕ ਇੱਕ ਚੀਜ਼ ਦੱਸਾਂਗੇ। ਹੁਣ ਇੱਕ ਚਿੱਠੀ ਦਿਖਾਵਾਂਗੇ, ਇੱਕ ਚਿੱਠੀ ਦਿਖਾਵਾਂਗੇ ਤੁਹਾਨੂੰ ਐਸਐਮਐਸਾਂ ਦੀ, ਇੱਕ ਇੱਕ ਚੀਜ਼ ਦਿਖਾਵਾਂਗੇ। 4 ਵਜੇ ਤੱਕ ਦਾ ਵੇਟ ਕਰੋ, ਕੋਈ ਗੱਲ ਨਹੀਂ। ਤੁਹਾਨੂੰ ਅੱਜ ਉਹੀ ਕਰਨਾ ਇਹਨਾਂ ਨੂੰ, ਇਹ ਜਿਹੜਾ ਕਰਦੇ ਆ ਨਾ ਸਾਨੂੰ ਆ ਮਲੰਗ ਬੰਦਿਆਂ ਤੋਂ ਸਾਡੇ ਖਿਲਾਫ ਵੀਡੀਓ ਪਾਉਂਦੇ ਨੇ, ਮਲੰਗ ਨੰਗ, ਜਿਹਦੀ ਪਿੰਡ 'ਚ ਕੋਈ ਇੱਜ਼ਤ ਨਹੀਂ ਹੈਗੀ, ਉਹ ਸਾਨੂੰ ਬਕਵਾਸ ਕਰੂਗਾ। ਹੁਣ ਇਹਦੀ ਮੈਂ ਚੈਟ ਪਾਉਣਾ ਜੀ ਚ ਇਹ ਮੰਨਿਆ ਵਾ ਕਿ ਮੈਂ ਹਾਂ ਸਿਗਨੇਚਰ ਕੈਪਸੂਲ ਖਾਨਾ ਆਪਣੇ ਪੈਸਿਆਂ ਦੇ, ਇਹ ਨੰਗ, ਇਹ ਮੰਗ ਖਾਣਾ, ਇਹ ਮੰਨਿਆ ਵਾ ਆਪ। ਇਹ ਸਾਨੂੰ ਜਿਹੜੀ ਬਕਵਾਸ ਕਰਦੇ ਆ ਵਾ।
ਜੇ ਕੁਛ ਨਹੀਂ ਹੋਣਾ ਫਿਰ ਤੁਸੀਂ ਉਹ ਕਰ ਆਪਣੇ, ਤੁਸੀਂ ਆਪਣਾ ਟਾਈਮ ਕੱਢ ਕੇ ਕਿਉਂ ਦੇਖਦੇ ਪਏ ਹੋ? ਫਿਰ ਤੁਹਾਡੇ ਮਿਰਚਾਂ ਕਿਉਂ ਲੱਗ ਰਹੀਆਂ ਨੇ ਥੱਲੇ? ਜੇ ਕੁਛ ਨਹੀਂ ਹੋਣਾ ਤਾਂ, ਜੇ ਕੁਛ ਨਹੀਂ ਹੁੰਦਾ ਫਿਕਰ ਕਾਹਦੇ ਕਰ ਰਹੇ ਹੋ ਫਿਰ? ਤੁਸੀਂ ਆਪਣਾ ਟਾਈਮ ਕੱਢ ਕੇ ਲਾਈਵ ਸੁਣਦੇ ਹੋ, ਫਿਰ ਕਮੈਂਟ ਲਿਖਦੇ ਹੋ, ਕਿਉਂ? ਇੱਥੋਂ ਹੀ ਪਤਾ ਲੱਗਦਾ ਕਿ ਬਹੁਤ ਕੁਝ ਹੋ ਰਿਹਾ ਵਾ। ਕਮੈਂਟਾਂ ਤੋਂ ਹੀ ਪਤਾ ਲੱਗ ਜਾਂਦਾ ਵਾ ਕਿ ਬੰਦਾ ਟਾਈਮ ਕੱਢ ਕੇ ਆਪਣਾ ਲਾਈਵ ਸੁਣ ਰਿਹਾ ਵਾ, ਕਮੈਂਟ ਕਰ ਰਿਹਾ, ਇੱਥੋਂ ਹੀ ਪਤਾ ਲੱਗ ਜਾਂਦਾ ਬਹੁਤ ਕੁਝ ਹੋ ਰਿਹਾ ਵਾ। ਜੇ ਕੁਝ ਨਾ ਹੋਣਾ ਹੁੰਦਾ ਨਾ, ਬੰਦਾ ਕਮੈਂਟ ਬਣਾ ਕਰੇ। ਇੱਥੋਂ ਹੀ ਪਤਾ ਲੱਗਦਾ ਵਾ, ਇੱਥੋਂ ਹੀ ਪਤਾ ਲੱਗਦਾ ਬਹੁਤ ਕੁਝ ਹੋ ਰਿਹਾ ਵਾ, ਕਿੱਥੇ ਕਿੱਥੇ ਜਾ ਕੇ ਟਿਕਾਣੇ ਮਿਰਚ ਲੱਗ ਰਹੀ ਆ, ਇੱਥੋਂ ਹੀ ਪਤਾ ਲੱਗ ਰਿਹਾ ਵਾ। ਠੀਕ ਨਹੀਂ? ਆਪਣੀ ਸ਼ਕਲ ਦੇਖ ਲਈ ਨਾ ਜਾ ਕੇ ਸ਼ੀਸ਼ੇ ਦੇ ਵਿੱਚ, ਜੋਕਰ ਵਰਗੀ ਹੈਗੀ ਆ। ਸਰਕਸ ਦੀ ਤੈਨੂੰ ਕੀ ਲੋੜ ਆ? ਤੂੰ ਆਪਣੀ ਸ਼ਕਲ ਦੇਖ ਲਿਆ ਕਰ ਸ਼ੀਸ਼ੇ, ਜੋਕਰ ਵਰਗੀ ਤਾਂ ਤੇਰੀ ਸ਼ਕਲ ਆ, ਤਾਂ ਹੀ ਤੂੰ ਆਪਣੀ ਆਈਡੀ ਲੌਕ ਕਰਕੇ ਬੈਠਾ। ਸਮਝ ਗਿਆ ਨਾ ਵਰਿੰਦਰ? ਤਾਂ ਹੀ ਤੂੰ ਆਪਣੀ ਆਈਡੀ ਲੌਕ ਕਰਕੇ ਬੈਠਾ ਕਿ ਤੇਰੀ ਸ਼ਕਲ ਹੀ ਤੇਰੀ ਉਹ ਜੋਕਰਾਂ ਵਰਗੀ ਆ, ਤਾਂ ਹੀ ਤੂੰ ਲੌਕ ਕਰਕੇ ਬੈਠਾ ਆਪਣੀ। ਬਾਈ ਉਹੀ ਗੱਲ ਅੱਜ ਮੈਂ ਵੀ ਦੇਖੀ ਆ ਵੀਡੀਓ, ਉਹ ਵੋਟਾਂ ਮੰਗਣ ਲੱਗ ਗਏ 10 ਗੁਰੂ ਘਰਾਂ ਦੇ ਵਿੱਚ ਵੀ, ਕੀਰਤਨ ਕਰਨ ਦੀ ਜਗ੍ਹਾ ਵੋਟਾਂ ਮੰਗ ਰਹੇ ਨੇ ਹੁਣ। ਹੁਣ ਕਿੱਥੇ ਨੇ ਬਾਕੀ ਆਪਣੇ, ਦੱਸੋ ਕਿੱਥੇ ਨੇ ਜਥੇਬੰਦੀਆਂ, ਕਿਉਂ ਨਹੀਂ ਬੋਲਦੀਆਂ? ਕੀਰਤਨ ਕਰਨ ਦੀ ਜਗ੍ਹਾ ਵੋਟਾਂ ਮੰਗ ਰਹੇ ਨੇ, ਦੇਖੋ। ਵਾਹ ਤੁਹਾਡੇ। ਚਲੋ ਠੀਕ ਆ ਜੀ ਬਾਈ, ਸ਼ਾਮ ਨੂੰ 4 4:30 ਮਿਲਦੇ ਆ ਜੀ। ਓਕੇ ਜੀ ਬਾਈ, ਸਤਿ ਸ਼੍ਰੀ ਅਕਾਲ ਜੀ।